Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ, ਬੈਂਕ ਆਫ ਕੈਨੇਡਾ ਨੇ ਵਿਆਜ ਦਰਾਂ ਦੇ ਵਿੱਚ ਅੱਜ ਕੋਈ ਤਬਦੀਲੀ ਨਹੀਂ ਕੀਤੀ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, BC ਦੇ ਵਿੱਚੋਂ ਜਿਹੜੀ ਸੁਨਾਮੀ ਵਾਰਨਿੰਗ ਆ ਉਹ ਖਤਮ ਕੀਤੀ ਗਈ ਹੈ। ਤੀਜਾ, ਓਵਰਡੋਜ਼ ਪ੍ਰੀਵੈਂਸ਼ਨ ਸਾਈਟ ਦਾ ਮਾਮਲਾ ਪ੍ਰੀਮੀਅਰ ਦੇ ਕੋਲ ਚਲਿਆ ਗਿਆ। ਚੌਥੀ ਗੱਲਬਾਤ, ਕੈਨੇਡਾ ਨੇ ਜਿਹੜੀ ਮਾਪਿਆਂ ਦੀਆਂ ਵੀਜ਼ਾ ਐਪਲੀਕੇਸ਼ਨ ਸੀ ਉਹ ਖੋਲ੍ਹੀਆਂ ਤੇ ਆਖਰ ਦੇ ਵਿੱਚ ਕੈਨੇਡਾ ਦੇ ਵਿੱਚ ਘਰਾਂ ਦੇ ਕਿਰਾਇਆਂ ਵਿੱਚ ਕਮੀ ਆ ਰਹੀ ਆ ਔਰ ਬਹੁਤ ਵੱਡੀ ਕਮੀ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਇੰਟਰਸਟ ਰੇਟ ਬਾਰੇ ਗੱਲਬਾਤ। ਇੰਟਰਸਟ ਰੇਟ ਓਨੇ ਰਹਿ ਗਏ ਜਿੰਨੇ ਸੀਗੇ। ਬੈਂਕ ਆਫ ਕੈਨੇਡਾ ਨੇ ਕੀ ਇੰਟਰਸਟ ਰੇਟ ਜਿਹੜਾ ਆ ਉਹ 2.75% ਹੀ ਰੱਖਿਆ, ਇਹਨੂੰ ਬਦਲਿਆ ਨਹੀਂ। ਇਹ ਐਕਸਪੈਕਟਡ ਸੀਗਾ, ਜਿਹੜੇ ਅਰਥ ਸ਼ਾਸਤਰੀ ਸੀਗੇ ਉਹਨਾਂ ਨੇ ਪਹਿਲਾਂ ਹੀ ਇਹ ਪ੍ਰੈਡਿਕਟ ਕਰ ਦਿੱਤਾ ਸੀ ਇਹ ਫੈਸਲਾ ਕਿ ਇਹ ਜਿਹੜਾ 2.75 ਦੇ ਉੱਤੇ ਰਹਿ ਗਿਆ, ਨਾ ਵਧਿਆ ਨਾ ਘਟਿਆ। ਵਧਣਾ ਤਾਂ ਖੈਰ ਕੀ ਸੀ, ਘਟਣ ਦੀ ਆਸ ਸੀਗੀ, ਪਰ ਇਹ ਕੋਈ ਹੈਰਾਨੀਜਨਕ ਫੈਸਲਾ ਨਹੀਂ ਹੋਇਆ। ਜਿਹੜੀ ਕੈਨੇਡਾ ਦੀ ਆਰਥਿਕਤਾ ਆ ਜਾਂ ਅਰਥ ਵਿਵਸਥਾ ਆ ਉਹ ਜਿੰਨਾ ਮੰਨਿਆ ਜਾ ਰਿਹਾ ਸੀ ਉਹਦੇ ਤੋਂ ਬਿਹਤਰ ਕਰ ਰਹੀ ਹੈ ਤੇ ਟ੍ਰੇਡ ਪ੍ਰੋਬਲਮਸ ਜਿਹੜੀਆਂ, ਭਾਵੇਂ ਕਿ ਅਮਰੀਕਾ ਦੇ ਨਾਲ ਬਹੁਤ ਸਾਰੀਆਂ ਟ੍ਰੇਡ ਪ੍ਰੋਬਲਮਸ ਆਈਆਂ ਔਰ ਦੱਸਿਆ ਜਾ ਰਿਹਾ ਸੀ ਕਿ ਜਿੰਨੀਆਂ ਅਮਰੀਕਾ ਨੇ ਧਮਕੀਆਂ ਦਿੱਤੀਆਂ ਟੈਰਿਫ ਲਾਉਣ ਦੀਆਂ, ਜਿੰਨੀ ਟ੍ਰੇਡ ਵਾਰ, ਜੋ ਕੁਛ ਸਾਰਾ ਕੁਛ ਆ, ਉਹ ਸਾਰੇ ਦੇ ਨਾਲ ਕੈਨੇਡਾ ਦੀ ਇਕਨੋਮੀ ਹਿੱਲ ਜਾਣੀ ਚਾਹੀਦੀ ਸੀ, ਪਰ ਹਿੱਲੀ ਓਨੀ ਜ਼ਿਆਦਾ ਨਹੀਂ। ਬਾਵਜੂਦ ਉਹਨਾਂ ਸਾਰੇ ਚੈਲੰਜਸ ਦੇ, ਜਿਹੜੀਆਂ ਟ੍ਰੇਡ ਪ੍ਰੋਬਲਮਸ ਦੀਆਂ, ਕੈਨੇਡਾ ਦੀ ਆਰਥਿਕਤਾ ਫੇਰ ਵੀ ਸਥਿਰ ਰਹੀ ਹੈ। ਹੁਣ ਸਮੱਸਿਆ ਇਹ ਆ ਕਿ ਜਿਹੜੀ ਅਮਰੀਕਾ ਦੀ ਵਪਾਰਕ ਨੀਤੀ ਆ ਉਹ ਹਜੇ ਵੀ ਅਨਿਸ਼ਚਿਤਤਾ ਵੱਲ ਆ, ਮਤਲਬ ਉਹ ਅਨਸਰਟਨ ਆ, ਹਜੇ ਬਾਰੇ ਉਹਦਾ ਵੀ ਨਹੀਂ ਪਤਾ। ਸੋ ਉਹ ਹੁਣ ਫਿਊਚਰ ਪਲਾਨ ਨਹੀਂ ਕੀਤਾ ਜਾ ਸਕਦਾ ਕਿ ਕਰਨਾ ਕੀ ਹੈ ਫਿਊਚਰ ਦੇ ਵਿੱਚ। ਇਹੀ ਕੁਛ ਸ਼ਾਇਦ ਬੈਂਕ ਆਫ ਕੈਨੇਡਾ ਨੇ ਕੀਤਾ ਕਿ ਉਹ ਦੇਖ ਰਹੇ ਆ ਕਿ ਇਸ ਮਾਮਲੇ ਦੇ ਵਿੱਚ ਕਰਨਾ ਕੀ ਹੋਵੇ। ਬਹੁਤ ਸਾਰੇ ਫੈਕਟਰ ਨੇ ਜਿਹੜੇ ਧਿਆਨ ਵਿੱਚ ਰੱਖ ਕੇ ਇੰਟਰਸਟ ਰੇਟ ਬਦਲਿਆ ਜਾਂਦਾ ਆ। ਹੁਣ ਉਹ ਸਾਰੇ ਫੈਕਟਰ ਤੇ ਉਸੇ ਤਰ੍ਹਾਂ ਹੀ ਨੇ, ਪਰ ਉਹਦੇ ਵਿੱਚ ਇੱਕ ਵੱਡਾ ਫੈਕਟਰ ਅਮਰੀਕਾ ਦੇ ਨਾਲ ਵਪਾਰਕ ਯੁੱਧ ਜਿਹੜਾ ਆ ਉਹ ਜੁੜ ਗਿਆ ਆ। ਸੋ ਬੈਂਕ ਆਫ ਕੈਨੇਡਾ ਜਿਹੜੀ ਆ, ਇਹਨਾਂ ਨੇ ਅਪ੍ਰੈਲ ਦੇ ਵਿੱਚ ਵੀ ਇਦਾਂ ਹੀ ਕੀਤਾ ਸੀ, ਇੰਟਰਸਟ ਰੇਟ ਇੰਨੇ ਹੀ ਰੱਖੇ ਸੀਗੇ ਤੇ ਜੂਨ ਦੇ ਵਿੱਚ ਵੀ, ਕਿਉਂਕਿ ਗਲੋਬਲ ਟ੍ਰੇਡ ਚਿੰਤਾਵਾਂ ਨੇ, ਵਿਸ਼ਵ ਵਪਾਰ ਦੀਆਂ ਬਹੁਤ ਸਾਰੀਆਂ ਚਿੰਤਾਵਾਂ ਨੇ। ਸੋ ਜਿਹੜੀ ਅਮਰੀਕਾ ਤੇ ਦੂਜੇ ਦੇਸ਼ਾਂ ਦੇ ਵਿਚਕਾਰ ਬਹੁਤ ਸਾਰਾ ਜਿਹੜੀ ਡੀਲਸ ਹੋ ਚੁੱਕੀਆਂ, ਯੂਰਪੀਅਨ ਯੂਨੀਅਨ ਦੇ ਨਾਲ ਹੋ ਗਈ, ਦੂਜੇ ਦੇਸ਼ਾਂ ਦੇ ਨਾਲ ਹੋ ਗਈ, ਕਾਫੀ ਕੁਝ ਸ਼ਾਂਤ ਹੋ ਰਿਹਾ, ਪਰ ਟੈਰਿਫ ਹਜੇ ਵੀ ਇੱਕ ਪ੍ਰੋਬਲਮ ਆ। ਕੁਛ ਇੰਡਸਟਰੀ ਕੈਨੇਡਾ ਦੇ ਵਿੱਚ ਅਮਰੀਕਾ ਦੇ ਇਹਨਾਂ ਟੈਰਿਫ ਦੇ ਨਾਲ, ਟੈਰਿਫ ਮਤਲਬ ਜਿਹੜੇ ਵਾਧੂ ਟੈਕਸ ਲਾਏ ਗਏ ਆ, ਉਹਦੇ ਨਾਲ ਹਾਰਡ ਹਿੱਟ ਹੋਈਆਂ। ਸੋ ਜਿਹੜਾ ਡੈਮੇਜ ਆ, ਜਿੰਨਾ ਡਰ ਸੀਗਾ ਹਾਲਾਂਕਿ ਓਨਾ ਵੱਡਾ ਨਹੀਂ ਹੋਇਆ।
ਸੋ ਫਾਰ ਜਿਹੜਾ ਆਰਥਿਕ ਤੌਰ ਦੇ ਉੱਤੇ ਨੁਕਸਾਨ ਕੈਨੇਡਾ ਨੂੰ ਹੋਣਾ ਗਲੋਬਲ ਟ੍ਰੇਡ ਟੈਂਸ਼ਨ ਦੇ ਨਾਲ, ਉਹ ਜਿੰਨਾ ਮੰਨਿਆ ਜਾ ਰਿਹਾ ਸੀ ਉਹਦੇ ਤੋਂ ਘੱਟ ਆ, ਪਰ ਚੈਲੰਜ ਹਜੇ ਵੀ ਉੱਥੇ ਦਾ ਉੱਥੇ ਆ। ਬੈਂਕ ਇਹ ਸਾਰੀ ਸਥਿਤੀ ਨੂੰ ਬਹੁਤ ਨੇੜਿਓਂ ਦੇਖ ਰਹੀ ਆ ਤੇ ਉਹਦੇ ਤੋਂ ਬਾਅਦ ਇਹਦੇ ਉੱਤੇ ਜਿਹੜਾ ਫੈਸਲਾ ਹੋਣਾ ਹੈ ਕਿ ਕੀ ਕੀਤਾ ਜਾਂਦਾ। ਸੋ ਅਗਲੀ ਮੀਟਿੰਗ ਦੇ ਵਿੱਚ ਆਸ ਆ ਕਿ ਇਸ ਸਾਲ ਦੇ ਵਿੱਚ ਇਹਨਾਂ ਨੇ ਦੋ ਕੱਟ ਕਰਨੇ ਆ, ਜਿਹੜੀ ਮਤਲਬ ਮਾਹਰ ਕਹਿ ਰਹੇ ਆ, ਪਰ ਉਹ ਕਦੋਂ ਕਰਦੇ ਆ ਇਹ ਹਜੇ ਦੇਖਣ ਵਾਲੀ ਗੱਲ ਆ। ਤਿੰਨ ਮੀਟਿੰਗਾਂ ਹੋਰ ਇਸ ਸਾਲ ਦੇ ਵਿੱਚ ਹਜੇ ਹੋਣੀਆਂ। ਸਾਲ ਦੇ ਵਿੱਚ ਲਗਭਗ 10 ਮੀਟਿੰਗਾਂ ਇਹਨਾਂ ਦੀਆਂ ਬੈਂਕ ਆਫ ਕੈਨੇਡਾ ਦੀਆਂ ਹੁੰਦੀਆਂ। ਅਗਲੀ ਗੱਲ ਬਾਤ ਦੋਸਤੋ, ਜਿਹੜੀ ਇੱਕ ਸੁਨਾਮੀ ਦੀ ਵਾਰਨਿੰਗ BC ਦੇ ਵਿੱਚ ਜਾਰੀ ਕੀਤੀ ਗਈ ਸੀ, ਉਹਨੂੰ ਇਹਨਾਂ ਨੇ ਡਾਊਨਗ੍ਰੇਡ ਕਰ ਦਿੱਤਾ ਆ। ਗੱਲ ਇਹ ਆ ਉਹਦੀ ਕਿ ਬਹੁਤ ਵੱਡਾ ਇੱਕ ਭੁਚਾਲ ਆਇਆ ਰੂਸ ਦੇ ਵਿੱਚ, ਤੇ ਰੂਸ ਦੇ ਵਿੱਚ ਜਦੋਂ ਫਿਰ ਪਾਣੀ ਦੇ ਵਿੱਚ ਲਹਿਰਾਂ ਆਉਂਦੀਆਂ, ਜਦੋਂ ਇੱਕ ਥਾਂ ਦੇ ਉੱਤੇ ਹਿਲਜੁਲ ਹੁੰਦੀ ਆ, ਤਾਂ ਸਮੁੰਦਰ ਦਾ ਪਾਣੀ ਦੂਜੇ ਪਾਸੇ ਨੂੰ ਜਿਹੜਾ ਪੈਸੀਫਿਕ ਕੋਸਟ ਵੱਲੋਂ ਇਦਾਂ ਆਉਂਦਾ ਆ, ਉਹ ਮਤਲਬ ਜੈਟ ਦੀ ਤੇਜ਼ ਰਫ਼ਤਾਰ ਤੋਂ ਵੀ ਬਰਾਬਰ ਹੁੰਦਾ, ਜਿਹਦਾ ਜੈਟ ਜਹਾਜ਼ ਉੱਡਦਾ ਨਾ ਜਿਹਦੀ ਤੇਜ਼ੀ ਦੇ ਨਾਲ। ਸਮੁੰਦਰ ਦੇ ਵਿੱਚੋਂ ਪਾਣੀ ਦੀਆਂ ਲਹਿਰਾਂ ਇੰਨੀ ਜ਼ਬਰਦਸਤ ਤਰੀਕੇ ਨਾਲ ਆਉਂਦੀਆਂ, ਜਿਹੜੀਆਂ ਕਈ ਵਾਰੀ 25-25 ਫੁੱਟ, 23-23 ਫੁੱਟ ਉੱਚੀਆਂ ਚਲੀਆਂ ਜਾਂਦੀਆਂ ਤੇ ਫਿਰ ਉਹਦੇ ਨਾਲ ਸੁਨਾਮੀ ਆਉਂਦੀ। ਇਹ ਜਿਹੜੀ ਹੈ ਪਹਿਲਾਂ ਹੀ ਇੱਥੇ ਕਹਿ ਦਿੱਤਾ ਗਿਆ ਸੀ, ਐਡਵਾਈਜ਼ਰੀ ਸੀ ਇਹ, ਵਾਰਨਿੰਗ ਨਹੀਂ ਸੀ। ਵਾਰਨਿੰਗ ਥੋੜ੍ਹੀ ਜਿਹੀ ਖਤਰਨਾਕ ਹੁੰਦੀ ਆ, ਵੱਡੇ ਲੈਵਲ ਤੇ ਹੁੰਦੀ ਆ। ਐਡਵਾਈਜ਼ਰੀ ਸੀ ਇਹ ਕਿ ਤੁਹਾਨੂੰ ਧਿਆਨ ਰੱਖਣਾ ਪਊਗਾ ਪੈਸੀਫਿਕ ਦੇ ਨੇੜੇ ਜਿੰਨੀ ਮਤਲਬ BC ਦਾ ਪੂਰੇ ਦਾ ਪੂਰਾ ਕੰਢਾ ਹੈ ਸਾਰੇ ਦੇ ਉੱਤੇ। ਸੋ ਸੁਨਾਮੀ ਐਡਵਾਈਜ਼ਰੀ, ਨਾ ਕਿ ਵਾਰਨਿੰਗ। BC ਜਿਹੜਾ ਆ ਇਹ ਅੰਡਰ ਸੁਨਾਮੀ ਐਡਵਾਈਜ਼ਰੀ ਸੀਗਾ। ਸੈਕੰਡ ਲੈਵਲ ਅਲਰਟ ਦਾ ਇਹ ਹੁੰਦਾ ਆ। ਮਤਲਬ ਇਹ ਆ ਕਿ ਮੇਜਰ ਜਿਹੜਾ ਵੱਡਾ ਹੜ੍ਹ ਨਹੀਂ ਆ ਸਕਦੇ, ਪਰ ਖਤਰਨਾਕ ਜਿਹੜੀਆਂ ਲਹਿਰਾਂ ਆ ਉਹ ਜ਼ਰੂਰ ਆ ਸਕਦੀਆਂ, ਜਿਹੜੀਆਂ ਕਿਸੇ ਨਾ ਕਿਸੇ ਤਰ੍ਹਾਂ ਗੜਬੜ ਕਰ ਸਕਦੀਆਂ। ਕਿਹੜੇ ਏਰੀਏਜ਼ ਦੇ ਵਿੱਚ ਐਡਵਾਈਜ਼ਰੀ ਸੀਗੀ? ਆਪਣੇ BC ਦੇ ਵਿੱਚ ਨਦਰਨ ਸੈਂਟਰਲ ਕੋਸਟ ਦੇ ਉੱਤੇ, BC ਦੇ ਵਿੱਚ ਹਾਈਦਾਗਾਵੀ ਦੇ ਵਿੱਚ, ਵੈਨਕੂਵਰ ਆਈਲੈਂਡ ਦੇ ਵਿੱਚ ਤੇ ਜਿਹੜੀ ਆ ਨਾਰਥ ਈਸਟ ਕੋਸਟ ਦੇ ਉੱਤੇ ਗ੍ਰੇਟਰ ਵਿਕਟੋਰੀਆ ਦੇ ਵਿੱਚ ਤੇ ਜੁਆਨ ਦੀ ਫੂਕਾ ਸਟ੍ਰੇਟ, ਉਸ ਥਾਂ ਦੇ ਉੱਤੇ ਇਹ ਐਡਵਾਈਜ਼ਰੀ ਜਿਹੜੀ ਜਾਰੀ ਕੀਤੀ ਗਈ ਸੀ। ਔਰ ਟਫੀਨੋ ਦੇ ਵਿੱਚ ਬੀਚਸ ਬੰਦ ਕਰ ਦਿੱਤੀਆਂ ਸੀ। ਟਾਊਨ ਆਫ ਟਫੀਨੋ ਨੇ ਜਿਹੜੀਆਂ ਬੀਚਸ ਸੀਗੀਆਂ ਉਹਨਾਂ ਨੂੰ ਬੰਦ ਕਰ ਦਿੱਤਾ ਤੇ ਲੋਕਾਂ ਨੂੰ ਕਿਹਾ ਸੀ ਕਿ ਉਹ ਸ਼ੋਰ ਤੋਂ ਪਿੱਛੇ ਚਲੇ ਜਾਣ ਤੇ ਮਤਲਬ ਉੱਥੇ ਉਹਦੇ ਕੰਢੇ ਦੇ ਉੱਤੇ ਜਾ ਕੇ ਲਹਿਰਾਂ ਨੂੰ ਦੇਖਣ ਨਾ। ਸੋ ਮੰਨਿਆ ਜਾ ਰਿਹਾ ਸੀ ਕਿ 11:30 ਵਜੇ ਰਾਤ ਨੂੰ ਜਿਹੜੀਆਂ ਉਹ ਰੂਸ ਵੱਲੋਂ ਅਰਥਕੁਇਕ ਦੇ ਨਾਲ ਸਮੁੰਦਰ ਦੇ ਵਿੱਚ ਪੈਦਾ ਹੋਈਆਂ ਲਹਿਰਾਂ ਆ ਉਹ ਇੱਥੇ ਆਉਣੀਆਂ ਸੀ। ਸੋ ਜਿਹੜੀ ਇਹ ਸੁਨਾਮੀ ਆਈ ਪਰ ਬਹੁਤ ਥੋੜ੍ਹੀ ਸੀ, ਜਿਹੜੀ ਐਕਚੁਅਲ ਸੁਨਾਮੀ BC ਦੇ ਵਿੱਚ ਆਈ ਬਹੁਤ ਥੋੜ੍ਹੀ ਸੀ। 27 ਸੈਂਟੀਮੀਟਰ ਦੱਸੀ ਗਈ ਆ ਇਹ ਵਿੰਟਰ ਹਾਰਬਰ ਦੇ ਉੱਤੇ ਤੇ 21 ਸੈਂਟੀਮੀਟਰ ਟੋਫਾਨੋ ਦੇ ਉੱਤੇ। ਸੋ ਉਹਦਾ ਮਤਲਬ ਇੰਨੀ ਕੁ ਦੇ ਨਾਲ ਕੁਝ ਨਹੀਂ ਹੁੰਦਾ ਤੇ ਕੋਈ ਮੇਜਰ ਡੈਮੇਜ ਇਹਦੇ ਨਾਲ ਨਹੀਂ ਹੋਇਆ। ਐਡਵਾਈਜ਼ਰੀ ਅੱਜ ਸੋਮਵਾਰ ਕੈਂਸਲ ਕਰ ਦਿੱਤੀ ਹੈ। ਕੁਝ ਥਾਵਾਂ ਦੇ ਉੱਤੇ ਇਹਨੂੰ ਮਤਲਬ ਘਟਾਇਆ ਗਿਆ ਸੀ ਅਮਰੀਕਾ ਦੀਆਂ ਕੁਝ ਥਾਵਾਂ ਦੇ ਉੱਤੇ, ਪਰ ਇੱਥੇ ਇਹਨੂੰ ਕੈਂਸਲ ਕਰ ਦਿੱਤਾ ਗਿਆ। ਜਿਹੜੀ ਸੁਨਾਮੀ ਐਡਵਾਈਜ਼ਰੀ ਹੈ, ਇਹਨੂੰ ਅੱਜ ਬੁੱਧਵਾਰ ਸਵੇਰੇ ਕੈਂਸਲ ਕਰ ਦਿੱਤਾ, ਕਿਉਂਕਿ ਕੋਈ ਵੀ ਕਲੀਅਰ ਖਤਰਾ ਸਾਹਮਣੇ ਨਜ਼ਰ ਨਹੀਂ ਆ ਰਿਹਾ। ਹੁਣ ਜਾਪਾਨ ਦੇ ਵਿੱਚ ਵੀ ਵਾਰਨਿੰਗ ਸੀਗੀ, ਰਸ਼ੀਆ ਦੇ ਵਿੱਚ ਵੀ ਸੀਗੀ ਤੇ ਹਵਾਈ ਦੇ ਵਿੱਚ ਵੀ ਸੀਗੀ। ਜਾਪਾਨ, ਹਵਾਈ ਤੇ ਕੁਝ ਪਾਰਟਸ ਜਿਹੜੇ ਰਸ਼ੀਆ ਦੇ, ਉਹਨਾਂ ਦੇ ਉੱਤੇ ਅਸਰ ਪਿਆ ਆ। ਹਵਾਈ ਦੇ ਵਿੱਚ 1.7 ਮੀਟਰ ਜਿਹੜੀ ਇਹ ਦੱਸਦੇ ਆ ਵੇਵਸ, ਪਰ ਸੁਨਾਮੀ ਨਹੀਂ ਕੋਈ ਖਾਸ ਕਿਸਮ ਦੀ ਜਿਹੜੀ ਆਈ। ਅਰਥਕੁਇਕ ਬਹੁਤ ਇਹ ਖਤਰਨਾਕ ਸੀ। ਅਰਥਕੁਇਕ ਕਹਿ ਲਓ ਕਿ 135 ਕਿਲੋਮੀਟਰ ਜਿਹੜੀ ਪੈਟਰੋਪਾਵਲਸਕ ਰਸ਼ੀਆ ਤੋਂ ਤੇ 20 ਕਿਲੋਮੀਟਰ ਦੇ ਲਗਭਗ ਡੂੰਘਾ ਸੀ, ਜਿਹੜਾ ਕਿ ਖਤਰਨਾਕ ਸੀ, ਸੁਨਾਮੀ ਕ੍ਰੀਏਟ ਕਰ ਸਕਦਾ ਸੀ। ਲੋਕਾਂ ਨੂੰ ਕਿਹਾ ਗਿਆ ਸੀ ਕਿ ਪਾਣੀ ਤੋਂ ਪਰੇ ਰਹੋ, ਮੈਰੀਨਸ ਨੂੰ, ਪਰ ਫਿਰ ਵੀ ਜਿਹੜੇ ਫਸਟ ਨੇਸ਼ਨ ਲੀਡਰਸ ਨੇ ਜਾਂ ਸੈਸਮੋਲੋਜਿਸਟ ਨੇ, ਉਹ ਇਹ ਕਹਿ ਰਹੇ ਆ ਕਿ ਇੱਕ ਵੇਕ ਅਪ ਕਾਲ ਆ ਇਹ ਕੋਸਟਲ ਕਮਿਊਨਿਟੀਜ਼ ਦੇ ਲਈ ਕਿ ਤੁਸੀਂ ਅਲਰਟ ਰਹੋ ਤੇ ਜਿਹੜੀ ਐਮਰਜੈਂਸੀ ਪ੍ਰੀਪੇਅਰਡਨੈਸ ਆ, ਉਹਦੇ ਲਈ ਤਿਆਰ ਰਿਹਾ ਜਾਵੇ। ਇਹ ਇੱਕ ਵੱਡੀ ਜਿਹੜੀ ਚਿੰਤਾ, ਵਾਤਾਵਰਨ ਦੇ ਵਿੱਚ ਤਬਦੀਲੀਆਂ ਬਹੁਤ ਸਾਰੀਆਂ ਆ ਰਹੀਆਂ। ਹਾਲਾਂਕਿ ਭੁਚਾਲ ਕਿਉਂ ਆਉਂਦੇ ਆ, ਕਿਹੜੀਆਂ ਜਿਹੜੀਆਂ ਉਹ ਪਲੇਟਸ ਨੇ ਜਿਹੜੀਆਂ ਉਹ ਇੱਧਰ ਉੱਧਰ ਹੋ ਜਾਂਦੀਆਂ ਨੇ ਤੇ ਉਹਦੇ ਨਾਲ ਕਿੱਦਾਂ ਕੁਦਰਤ ਕੀ ਕਰਦੀ ਹੈ, ਇਹ ਕਿਸੇ ਨੂੰ ਨਹੀਂ ਪਤਾ, ਪਰ ਕੁਦਰਤੀ ਆਫਤਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਵਾਧਾ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਕੈਨੇਡਾ ਦੇ ਵਿੱਚ ਰਹਿੰਦੇ ਪਰਿਵਾਰਾਂ ਦੇ ਲਈ ਇੱਕ ਚੰਗੀ ਖਬਰ ਆ। 2 ਦਿਨ ਪਹਿਲਾਂ ਤੋਂ ਲੈ ਕੇ ਹੁਣ ਇਹ ਵਰਤਾਰਾ ਸ਼ੁਰੂ ਹੋ ਚੁੱਕਿਆ ਕਿ ਜਿਹੜੇ ਕੈਨੇਡੀਅਨ ਸਿਟੀਜ਼ਨਸ ਜਾਂ ਪਰਮਾਨੈਂਟ ਰੈਜ਼ੀਡੈਂਟਸ ਨੇ, ਉਹਨਾਂ ਕੋਲ ਇਸ ਵੇਲੇ ਮੌਕਾ ਆ ਕਿ ਉਹ ਆਪਣੇ ਮਾਪਿਆਂ ਨੂੰ, ਪੇਰੈਂਟਸ ਨੂੰ ਜਾਂ ਗ੍ਰੈਂਡ ਪੇਰੈਂਟਸ ਨੂੰ ਕੈਨੇਡਾ ਦੇ ਵਿੱਚ ਪੱਕੇ ਰਹਿਣ ਦੇ ਲਈ ਸੱਦ ਸਕਦੇ ਆ, ਉਹਨਾਂ ਨੂੰ ਅਪਲਾਈ ਕਰ ਸਕਦੇ ਆ। 28 ਜੁਲਾਈ ਤੋਂ ਜਿਹੜੇ ਸੱਦੇ ਆ, ਉਹ ਦੇਣੇ ਸ਼ੁਰੂ ਕਰ ਦਿੱਤੇ। ਆਪਣੀ ਆਪਣੀ ਈਮੇਲ ਚੈੱਕ ਕਰਦੇ ਰਹੋ, ਈਮੇਲ ਦੇ ਵਿੱਚ ਸੁਨੇਹਾ ਆ ਸਕਦਾ ਆ। ਸਰਕਾਰ ਇਨਵੀਟੇਸ਼ਨ ਇਹਨਾਂ ਨੇ ਭੇਜਣੇ ਆ 17,860 ਲੋਕਾਂ ਨੂੰ, ਜਿਨ੍ਹਾਂ ਲੋਕਾਂ ਨੇ ਇਹਨਾਂ ਦੇ ਵਿੱਚੋਂ ਫਿਰ ਇਹਨਾਂ ਨੇ ਚੁਣਨੇ ਆ ਤੇ ਉਹਨਾਂ ਨੂੰ ਪੱਕੇ ਕਰਨਾ ਆ। ਮਾਮਲਾ ਕੀ ਆ? ਇਹ 25 ਜਿਹੜਾ ਅੱਧ ਲੰਘ ਚੁੱਕਿਆ ਤੇ 2020 ਦੇ ਵਿੱਚ ਸਰਕਾਰ ਨੇ ਇੱਕ ਲੋਟਰੀ ਸਿਸਟਮ ਸ਼ੁਰੂ ਕੀਤਾ। ਲੋਟਰੀ ਸਿਸਟਮ ਹੀ ਸੀਗਾ ਕਿ ਉਹਨਾਂ ਨੇ ਕਿਹਾ ਕਿ ਜਿਹੜੇ ਜਿਹੜੇ ਆਪਣੇ ਮਾਪਿਆਂ ਨੂੰ ਸੱਦਣਾ ਚਾਹੁੰਦੇ ਆ, ਉਹ ਅਪਲਾਈ ਕਰ ਦਿਓ। 2020 ਦੇ ਵਿੱਚ ਜਿਨ੍ਹਾਂ ਲੋਕਾਂ ਨੇ ਅਪਲਾਈ ਕਰ ਦਿੱਤਾ ਆਪਣੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਨੂੰ ਸੱਦਣ ਦੇ ਲਈ, ਉਹਨਾਂ ਦੇ ਵਿੱਚੋਂ ਹਰ ਸਾਲ ਇਹ 10,000, 20,000 ਕਰਕੇ ਜਿਹੜੀਆਂ ਕੁਝ ਐਪਲੀਕੇਸ਼ਨਾਂ ਚੱਕੀ ਜਾ ਰਹੇ ਆ। ਇਹਦੇ ਫਾਇਦੇ ਤਾਂ ਇਹ ਆ ਕਿ ਜਿਹੜੇ ਲੋਕਾਂ ਦਾ ਨੰਬਰ ਨਹੀਂ ਆਇਆ ਜਾਂ ਜਿਨ੍ਹਾਂ ਨੇ 20 ਦੇ ਵਿੱਚ ਅਪਲਾਈ ਕੀਤਾ, ਪਹਿਲਾਂ ਉਹਨਾਂ ਨੂੰ ਖਤਮ ਕੀਤਾ ਜਾ ਰਿਹਾ, ਉਹ ਬੈਕਲੌਗ ਕੱਢਿਆ ਜਾ ਰਿਹਾ ਕਿ ਉਹਨਾਂ ਦੇ ਮਾਪੇ ਸਾਰੇ ਸੱਦ ਲਏ ਜਾਣ। ਕਿਸੇ ਦਾ 20 ਚ ਨੰਬਰ ਨਹੀਂ ਆਇਆ, 21 ਚ ਆ ਗਿਆ, 21 ਚ ਨਹੀਂ ਆਇਆ 22, 22 ਚ ਨਹੀਂ 23, 23 ਨਹੀਂ 24, 24 ਨਹੀਂ 25। ਸੋ ਪਹਿਲਾਂ ਉਹ ਸਾਰੇ ਜਿਹੜੇ, ਉਹਦਾ ਨੁਕਸਾਨ ਇਹ ਹੋ ਰਿਹਾ ਕਿ ਜਿਹੜੇ ਬੰਦੇ ਨੇ 20 ਚ ਅਪਲਾਈ ਨਹੀਂ ਕੀਤਾ, ਉਹ ਅਪਲਾਈ ਨਹੀਂ ਕਰ ਸਕਦਾ। ਉਹਦਾ ਨੰਬਰ ਤਾਂ ਲੋਟਰੀ ਦੇ ਵਿੱਚ ਤਾਂ ਆਊਗਾ ਨਾ ਜੇ ਅਪਲਾਈ ਕਰੂਗਾ। ਅਪਲਾਈ 20 ਤੋਂ ਬਾਅਦ ਇਹਨਾਂ ਨੇ ਕਰਵਾਇਆ ਕੋਈ ਨਹੀਂ। ਜਿਨ੍ਹਾਂ ਨੇ 20 ਦੇ ਵਿੱਚ ਅਪਲਾਈ ਕਰ ਦਿੱਤਾ ਸੀ, ਉਹਨਾਂ ਦੀਆਂ ਅਰਜ਼ੀਆਂ ਨੂੰ ਹੀ ਹਜੇ ਤੱਕ ਕੱਢਿਆ ਜਾ ਰਿਹਾ। ਸੋ ਸਿਰਫ ਇਹਦੇ ਵਿੱਚ ਵੀ 2020 ਦੀਆਂ ਜਿਹੜੀਆਂ ਐਪਲੀਕੇਸ਼ਨਸ ਨੇ, ਉਹ ਇਨਕਲੂਡਡ ਨੇ। ਜਿਹੜਾ ਸਪਾਂਸਰਸ਼ਿਪ ਪ੍ਰੋਗਰਾਮ ਸਿਰਫ 2020 ਵਾਲੇ ਪੂਲ ਨੂੰ ਕੰਸੀਡਰ ਕਰ ਰਹੇ ਆ। ਨਵੀਂ ਐਪਲੀਕੇਸ਼ਨ ਇਸ ਸਾਲ ਇਹਨਾਂ ਨੇ ਕੋਈ ਨਹੀਂ ਲੈਣੀ। ਸੋ 10,000 ਐਪਲੀਕੇਸ਼ਨ ਨੇ ਐਕਸੈਪਟ ਕਰਨੀ ਹੈ ਇਸ ਪ੍ਰੋਸੈਸ ਦੇ ਵਿੱਚ। ਸੋ ਇਹ ਜਿਹੜਾ ਐਪਲੀਕੇਸ਼ਨ ਆਨਲਾਈਨ ਤੁਸੀਂ ਭਰਨੀ ਹੈ, ਆਈਦਰ ਪਰਮਨੈਂਟ ਰੈਜ਼ੀਡੈਂਟ ਪੋਰਟਲ ਦੇ ਉੱਤੇ ਜਾ ਕੇ ਜਾਂ ਰਿਪਰੈਜ਼ੈਂਟੇਟਿਵ ਪੋਰਟਲ ਦੇ ਉੱਤੇ ਆਪਣਾ ਈਮੇਲ ਚੈੱਕ ਕਰਦੇ ਰਹੋ। ਜਿਨ੍ਹਾਂ ਨੇ 2020 ਦੇ ਵਿੱਚ ਅਪਲਾਈ ਕੀਤਾ ਸੀ ਤੇ ਹਜੇ ਤੱਕ ਕੋਈ ਉਹਨਾਂ ਨੂੰ ਨਹੀਂ ਆਇਆ, ਆਪਣੀ ਈਮੇਲ ਚੈੱਕ ਕਰ ਲਓ। ਈਮੇਲ ਦੇ ਵਿੱਚ ਵੀ ਜਿਹੜੀ ਖਾਸ ਅੱਗਿਓਂ ਦੱਸ ਰਿਹਾ ਕਿ ਸਪੈਮ ਜਾਂ ਜਿਹੜਾ ਜੰਕ ਫੋਲਡਰ ਹੁੰਦਾ, ਉਹਦੇ ਉੱਤੇ ਚੈੱਕ ਕਰ ਲਓ। IRCC ਤੋਂ ਇਹ ਤੁਹਾਨੂੰ ਈਮੇਲ ਆਉਣੀ ਹੈ, ਜਿਹੜਾ ਸੱਦਾ ਆਉਣਾ, ਇਨਵੀਟੇਸ਼ਨ ਆਉਣਾ ਹੈ। ਨਹੀਂ ਤੇ ਉਹਦੇ ਉੱਤੇ ਜਾ ਕੇ IRCC ਭਰ ਕੇ ਵੀ ਚੈੱਕ ਕਰ ਸਕਦੇ ਹੋ। ਜੇ ਤੁਸੀਂ 2020 ਦੇ ਵਿੱਚ ਇਹ ਅਪਲਾਈ ਨਹੀਂ ਕੀਤਾ ਤੇ ਹੁਣ ਤੁਸੀਂ ਕੋਈ ਅਪਲਾਈ ਨਹੀਂ ਕਰ ਸਕਦੇ। ਇਹ ਸਿਰਫ ਪੁਰਾਣੇ ਪੂਲ ਵਾਲਿਆਂ ਲਈ ਦੱਸਿਆ ਜਾ ਰਿਹਾ ਹੈ। ਸੋ ਪ੍ਰੋਗਰਾਮ ਖਾਸ ਤੌਰ ਦੇ ਉੱਤੇ ਫੈਮਿਲੀ ਰੀਯੂਨੀਫਿਕੇਸ਼ਨ ਦੇ ਉੱਤੇ ਫੋਕਸ ਕਰ ਰਿਹਾ ਕਿ ਜਿਹੜੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਆ, ਉਹ ਇਕੱਠੇ ਰਹਿਣਗੇ, ਜ਼ਿਆਦਾ ਕੈਨੇਡਾ ਦੀ ਬਿਹਤਰੀ ਲਈ ਕੰਮ ਕਰਨਗੇ। ਸੋ ਜੇ ਤੁਹਾਨੂੰ ਕੰਪਲੀਟ ਜਿਹੜੀ ਹੈ ਕਰੈਕਟ ਐਪਲੀਕੇਸ਼ਨ ਆ, ਉਹ ਡੈਡਲਾਈਨ ਦੇ ਵਿੱਚ ਵਿੱਚ ਦੇਣੀ ਪੈਣੀ ਹੈ। ਅਪਡੇਟ ਰਹੋ, ਆਪਣੀ ਜਿਹੜੀ IRCC ਦੀ ਵੈਬਸਾਈਟ ਆ, ਉਹਨੂੰ ਚੈੱਕ ਕਰ ਲਓ, ਈਮੇਲਸ ਅਪਡੇਟਸ ਦੇਖੋ। ਜੇ ਤੁਸੀਂ ਇਨਵੀਟੇਸ਼ਨ ਜਾਂ ਡੈਡਲਾਈਨ ਮਿਸ ਕਰ ਜਾਂਦੇ ਆ ਕਿ ਤੁਹਾਨੂੰ ਫਿਰ ਅਗਲੇ ਫਿਊਚਰ ਇਨਟੇਕ ਦੇ ਲਈ ਵੇਟ ਕਰਨਾ ਪਊਗਾ, ਤੁਹਾਨੂੰ ਇਹ ਉਹਦੇ ਵਿੱਚ ਨਹੀਂ ਲੈਣਗੇ। ਇਹ ਮਾਪਿਆਂ ਨੂੰ, ਪੇਰੈਂਟਸ ਨੂੰ, ਗ੍ਰੈਂਡ ਪੇਰੈਂਟਸ ਨੂੰ ਸੱਦਣ ਦਾ ਮਾਮਲਾ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ ਆ। ਇਹ ਇਨਵੀਟੇਸ਼ਨ ਜਿਹੜੇ ਆ, ਉਹ 2019 ਦੇ ਵਿੱਚ ਇਹਨਾਂ ਨੇ 20,000 ਬੰਦਾ ਪੱਕਾ ਕੀਤਾ ਸੀ, 20,000 ਐਪਲੀਕੇਸ਼ਨ ਲਈ ਸੀ। ਉਹ ਇਸ਼ੂ ਕੀਤੀ ਸੀ ਕਿ ਫਸਟ ਕਮ ਫਸਟ ਸਰਵ ਦੇ ਬੇਸਿਸ ਦੇ ਉੱਤੇ। ਅਪਰੋਕਸੀਮੇਟਲੀ 27,000 ਇਨਵੀਟੇਸ਼ਨ ਜਿਹੜੇ ਆ, ਉਹ ਟਾਰਗੇਟ ਦੇ ਉੱਤੇ ਉਸੇ ਵੇਲੇ ਪਹੁੰਚ ਗਏ ਸੀ। 20 ਦੇ ਵਿੱਚ ਫਿਰ ਇਹਨਾਂ ਨੇ ਲੋਟਰੀ ਡਰਾ ਵਾਲਾ ਸਿਸਟਮ ਸ਼ੁਰੂ ਕਰ ਦਿੱਤਾ ਕਿ ਤੁਸੀਂ ਮਤਲਬ interest to sponsor form submit ਕੀਤੇ ਸੀ ਇਹਨਾਂ ਨੇ ਫਾਲ 2020 ਦੇ ਵਿੱਚ। IRCC ਨੇ 10,000 ਇਨਵੀਟੇਸ਼ਨ ਭੇਜੇ ਉਸ ਵੇਲੇ। ਫਿਰ 21 ਦੇ ਵਿੱਚ ਇਹਨਾਂ ਨੇ 40,000 ਐਪਲੀਕੇਸ਼ਨ ਟੋਟਲ, 10,000 ਐਪਲੀਕੈਂਟ 2020 ਦੇ ਵਿੱਚੋਂ ਤੇ 30,000 ਐਪਲੀਕੇਸ਼ਨ ਜਿਹੜੇ ਆ, ਉਹ ਇੱਕ ਡਰਾ ਸੀਗਾ, ਉਹਦੇ ਵਿੱਚ ਕੱਢੇ ਗਏ। ਸੋ ਇਹ ਸਿਲਸਿਲਾ ਚੱਲਦਾ ਚੱਲਦਾ ਹੁਣ 25 ਤੱਕ ਆ ਗਿਆ ਆ। ਅੱਗੇ ਕੀ ਕਰਦੇ, ਇਹ ਦੇਖਣ ਵਾਲੀ ਗੱਲ ਹੋਊਗੀ। ਸੋ ਜਿਹੜੀਆਂ ਉਹਦੀਆਂ ਸ਼ਰਤਾਂ ਤੁਸੀਂ ਪੂਰੀਆਂ ਕਰਦੇ ਹੋਣੇ ਚਾਹੀਦੇ ਆ ਤਾਂ ਤੁਹਾਡਾ ਜਿਹੜਾ ਉਹਦੇ ਵਿੱਚ ਪੇਰੈਂਟਸ ਦੀ ਵਾਰੀ ਆ ਸਕਦੀ ਹੈ। ਅਗਲੀ ਗੱਲਬਾਤ, ਸਿਟੀ ਕੌਂਸਲ ਨਨਾਇਮੋ ਤੇ ਵਿਕਟੋਰੀਆ ਇੱਕ ਪਲੈਨਿੰਗ ਕਰ ਰਹੇ ਆ। ਪਲੈਨਿੰਗ ਇਹ ਕਰ ਰਹੇ ਆ ਕਿ ਉਹ ਜਿਹੜੇ ਸੂਬੇ ਦੇ ਹੈਲਥ ਅਫੀਸ਼ੀਅਲਸ ਆ, ਉਹਨਾਂ ਨੂੰ ਕਹਿਣਗੇ ਕਿ ਜਿਹੜੀਆਂ ਓਵਰਡੋਜ਼ ਪ੍ਰੀਵੈਂਸ਼ਨ ਸਾਈਟਸ ਆ, OPS ਕਹਿੰਦੇ ਆ ਜਿਨ੍ਹਾਂ ਨੂੰ, ਇਹਨਾਂ ਨਨਾਇਮੋ ਤੇ ਵਿਕਟੋਰੀਆ ਦੇ ਵਿੱਚ ਇਹਨਾਂ ਨੂੰ ਬੰਦ ਕਰ ਦਿੱਤਾ ਜਾਵੇ, ਇਹ ਨਾ ਰੱਖੀਆਂ ਜਾਣ।
ਜਿਹੜੀਆਂ ਦੋਵੇਂ ਸ਼ਹਿਰ ਨੇ, ਇਹਨਾਂ ਨੇ, ਸਿਟੀਜ਼ ਨੇ ਜਿਹੜੇ ਡਿਸੀਜਨ ਡਿਲੇ ਕਰ ਦਿੱਤੇ ਆ। ਕੋਈ ਜਿਹੜੀਆਂ ਦੋਵੇਂ ਕੌਂਸਲ ਸੀਗੀਆਂ, ਇਹਨਾਂ ਨੇ VOTING ਇਹਨਾਂ ਦੇ ਉੱਤੇ, ਇਹਨਾਂ ਮੋਸ਼ਨਸ ਦੇ ਉੱਤੇ ਪੋਸਟਪੋਨ ਕਰ ਦਿੱਤੀ ਹੈ। ਮਤਲਬ ਉਹਨਾਂ ਨੇ ਹਜੇ ਇਸ ਮਾਮਲੇ ਦੇ ਉੱਤੇ ਇਹ ਜਿਹੜੀ ਪ੍ਰੋਵਿੰਸ਼ੀਅਲ ਸਰਕਾਰ ਨੂੰ ਰਿਕੁਐਸਟ ਕਰਨੀ ਹੈ, ਉਹਦੇ ਉੱਤੇ ਸਹਿਮਤੀ ਨਹੀਂ ਦਿੱਤੀ ਵੀ ਅਸੀਂ ਕਰਨੀ ਹੈ ਜਾਂ ਨਹੀਂ ਕਰਨੀ। ਪਰ ਹਾਲਾਂਕਿ ਉਹਨਾਂ ਨੇ ਕਦੋਂ ਰਿਕੁਐਸਟ ਕਰਨੀ ਹੈ, ਕੀ ਸਰਕਾਰ ਨੇ ਜਵਾਬ ਦੇਣਾ, ਉਹ ਬਾਅਦ ਦੇ ਵਿੱਚ ਮਤਲਬ ਮਸਲਾ ਆ। ਪਰ ਇਹ ਸਾਰੇ ਕੁਝ ਦੇ ਉੱਤੇ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਆਪਣਾ ਜਵਾਬ ਦੇ ਦਿੱਤਾ ਹੈ ਪਹਿਲਾਂ ਹੀ। ਉਹ ਕਹਿੰਦੇ ਕਿ ਇਹ ਮੈਂ ਨਹੀਂ support ਕਰਦਾ ਵੀ ਜਿਹੜੀਆਂ ਇਹ ਓਵਰਡੋਜ਼ ਪ੍ਰੀਵੈਂਸ਼ਨ ਸਾਈਟਸ ਨੇ, ਇਹਨਾਂ ਨੂੰ ਬੰਦ ਕੀਤਾ ਜਾਵੇ, ਵੀ ਜਿਹੜੇ OPS ਆ, ਇਹਦੇ ਨਾਲ ਡਰੱਗ ਯੂਜ਼ ਨਹੀਂ ਰੁਕ ਸਕਦੀ ਇਹਨੂੰ ਬੰਦ ਕਰਨ ਦੇ ਨਾਲ, ਵੀ ਸਗੋਂ ਇਹਦੇ ਨਾਲ ਤਾਂ ਜਾਨਾਂ ਬਚਦੀਆਂ ਆ। ਰੌਲਾ ਇਹ ਆ ਕਿ ਸਿਟੀ ਜਿਹੜੇ ਨਨਾਇਮੋ ਦੇ ਨੇੜੇ ਜਿਹੜੇ ਹੈਗੀ ਆ ਡਰੱਗ ਸਾਈਟ, ਬਿਲਕੁਲ ਸਿਟੀ ਦੇ ਨੇੜੇ, ਤੇ ਉਹ ਸਮੱਸਿਆ ਪੈਦਾ ਹੋ ਰਹੀ ਆ। ਫੈਂਸ ਉੱਥੇ ਲਾਈ ਗਈ ਹੈ, ਕਈ ਕੁਝ ਕੀਤਾ ਗਿਆ। ਸੇਫ ਸਾਈਟਸ ਤੋਂ ਬਿਨਾਂ ਜਿਹੜੇ ਡਰੱਗ ਯੂਜ਼ਰ ਆ, ਉਹ ਕੀ ਕਰਨਗੇ? ਉਹ ਇਕੱਲੇ ਓਵਰਡੋਜ਼ ਹੋ ਜਾਣਗੇ ਤੇ ਕਮਿਊਨਿਟੀ ਜਿਹੜੀ ਆ ਉੱਥੇ ਮਤਲਬ ਹਿਡਨ ਡਰੱਗ ਯੂਜ਼ ਜਿਹੜੀ ਆ ਉੱਥੇ ਹੋਣੀ ਸ਼ੁਰੂ ਹੋ ਜੂਗੀ। ਜਿਹੜੇ ਡੇਵਿਡ ਈਬੀ ਨੇ ਖਾਸ ਤੌਰ ਦੇ ਉੱਤੇ ਕਿਹਾ ਕਿ ਜਿਹੜੀਆਂ ਓਵਰਡੋਜ਼ ਪ੍ਰੀਵੈਂਸ਼ਨ ਸਾਈਟਸ ਆ, ਇਹ ਬਹੁਤ ਕ੍ਰਿਟੀਕਲ ਆ, ਇਹਨਾਂ ਨੇ ਬਹੁਤ ਲੋਕਾਂ ਦੀ ਜਾਨ ਬਚਾਈ ਹੈ, ਕਿੰਨੇ ਲੋਕਾਂ ਨੂੰ ਜਿਹੜੇ ਹੈਲਥ ਕੇਅਰ ਵਰਕਰਸ ਦੇ ਨਾਲ ਜੋੜਿਆ ਆ। ਉਹ ਕਹਿੰਦੇ ਅਸੀਂ ਡਿਸਕਸ਼ਨ ਦੇ ਲਈ ਓਪਨ ਆ ਸਿਟੀਜ਼ ਦੇ ਨਾਲ ਕਿ ਬਿਹਤਰੀ ਕਿੱਦਾਂ ਕੀਤੀ ਜਾ ਸਕਦੀ ਹੈ। BC ਦੇ ਵਿੱਚ ਹਜੇ ਵੀ ਸੀਰੀਅਸ ਡਰੱਗ ਓਵਰਡੋਜ਼ ਪ੍ਰੋਬਲਮ ਆ ਤੇ ਸਰਕਾਰ ਜਿਹੜੀ ਆ ਇਹਨੂੰ ਇਹਦੇ ਹੱਲ ਦੇ ਲਈ ਜਿਹੜੇ ਇਹ ਓਵਰਡੋਜ਼ ਪ੍ਰੀਵੈਂਸ਼ਨ ਸਾਈਟਸ ਨੇ, ਇਹਨੂੰ ਇੱਕ ਮਹੱਤਵਪੂਰਨ ਚੀਜ਼ ਦੇਖ ਰਹੀ ਹੈ। ਇਹਦਾ ਵਿਰੋਧ ਵੀ ਹੋਇਆ ਪਿਛਲੇ ਸਮੇਂ ਦੇ ਵਿੱਚ, ਜਿੱਦਾਂ ਹੁਣ ਹੋ ਰਿਹਾ, ਤੇ ਇਹਦੇ ਫਾਇਦੇ ਵੀ ਹੋਏ ਆ। ਹੋਇਆ ਵਿਰੋਧ ਇਸ ਕਰਕੇ ਹੋਇਆ ਵੀ ਜਿੱਥੇ ਹੁਣ ਇਹ ਸਾਈਟ ਹੈਗੀ ਆ, ਉਹਦੇ ਨੇੜੇ ਤੇੜੇ ਤਾਂ ਸਾਰੇ ਉਸ ਕਿਸਮ ਦੇ ਹੀ ਬੰਦੇ ਆਉਣਗੇ ਜਿਹੜੇ ਡਰੱਗਸ ਲੈਂਦੇ ਆ, ਤੇ ਡਰੱਗਸ ਲੈਣ ਵਾਲੇ ਵੈਸੇ ਹੀ ਬਦਨਾਮ ਹੁੰਦੇ ਆ ਜਾਂ ਉਹਨਾਂ ਨੂੰ ਕਰ ਦਿੱਤਾ ਜਾਂਦਾ ਵੀ ਇਹ ਗਲਤ ਕੰਮ ਹੋਣਗੇ ਸਾਡੇ ਇਲਾਕੇ ਦੇ ਵਿੱਚ ਜਿੱਥੇ ਇਹ ਓਵਰਡੋਜ਼ ਪ੍ਰੀਵੈਂਸ਼ਨ ਸਾਈਟ ਆ। ਫਾਇਦਾ ਉਹਦਾ ਇਹ ਆ ਕਿ ਕੋਈ ਬੰਦਾ ਜਿਹੜਾ ਨਸ਼ਾ ਪੱਤਾ ਕਰਦਾ, ਕੱਲਾ ਕੱਲਾ ਕਰਦਾ, ਉੱਥੇ ਨਸ਼ਾ ਉਹਨੂੰ ਜ਼ਿਆਦਾ ਹੋ ਗਿਆ ਤੇ ਉਹਨੂੰ ਕਿਸੇ ਨੇ ਦੇਖਣਾ ਵੀ ਨਹੀਂ, ਕਿਸੇ ਨੇ ਚੱਕਣਾ ਵੀ ਨਹੀਂ, ਤੇ ਉੱਥੇ ਮੌਤ ਹੋ ਜਾਣੀ ਹੈ। ਤੇ ਜੇ ਉਹਨੂੰ ਇੱਕ ਜਗ੍ਹਾ ਦਾ ਪਤਾ ਹੈ ਕਿ ਮੈਂ ਫਲਾਣੀ ਥਾਂ ਦੇ ਉੱਤੇ ਜਾ ਕੇ ਨਸ਼ਾ ਕਰ ਲਵਾਂਗਾ, ਨਸ਼ਾ ਉਹਨੇ ਆਪਣਾ ਲਿਆਉਣਾ, ਇਹ ਨਹੀਂ ਕਿ ਓਵਰਡੋਜ਼ ਪ੍ਰੀਵੈਂਸ਼ਨ ਸਾਈਟ ਉਹਨੂੰ ਨਸ਼ਾ ਪ੍ਰੋਵਾਈਡ ਕਰਦੀ ਹੈ। ਉਹਨੇ ਕੋਈ ਟੀਕਾ ਲਾਉਣਾ, ਕੋਈ ਕੁਛ ਕਰਨਾ, ਉਹਨੇ ਲੈ ਕੇ ਆਉਣਾ ਤੇ ਉੱਥੇ ਲਾ ਲੈਣਾ ਤੇ ਉੱਥੇ ਆ ਕੇ ਨਜ਼ਰ ਦੇ ਵਿੱਚ ਰਹੂਗਾ। ਜੇ ਕੋਈ ਉਨੀ ਇੱਕੀ ਗੱਲ ਹੁੰਦੀ ਆ ਤੇ ਉੱਥੇ ਜਿਹੜੇ ਐਕਸਪਰਟ ਹੈਗੇ ਆ, ਉਹਨੂੰ ਨਲਕਸ਼ਨ ਕਿੱਟ ਦੇ ਨਾਲ ਜਾਂ ਕਿਸੇ ਤਰੀਕੇ ਦੇ ਨਾਲ ਬਚਾ ਲੈਣਗੇ। ਇਹ ਇਹਦਾ ਵੱਡਾ ਜਿਹੜਾ ਫਾਇਦਾ ਆ, ਉਹ ਹੋ ਰਿਹਾ। ਕਈ ਜਿਹੜੀਆਂ ਐਪਸ ਸ਼ੁਰੂ ਕੀਤੀਆਂ ਗਈਆਂ।
ਓਵਰਡੋਜ਼ ਪ੍ਰੀਵੈਂਸ਼ਨ ਸਾਈਟਸ ਦੇ ਉੱਤੇ ਕਈ ਇੰਸਟਰੂਮੈਂਟ ਇਦਾਂ ਦੇ ਲਾਏ ਗਏ ਆ ਬਈ ਤੁਸੀਂ ਮੰਨ ਲਓ ਐਪ ਤੁਹਾਡੇ ਕੋਲ ਆ ਫੋਨ ਦੇ ਉੱਤੇ, ਇਹ ਉਹ ਕਹਿੰਦੇ ਕਿ ਤੁਸੀਂ ਜਦੋਂ ਟੀਕਾ ਲਾਉਣਾ ਆ ਜਾਂ ਕੋਈ ਨਸ਼ਾ ਕਰਨਾ ਆ ਤੇ ਉਹ ਐਪ ਦੇ ਉੱਤੇ ਉਹ ਬਟਨ ਦੱਬ ਦਿਓ। ਉਹ ਬਟਨ ਦੱਬਣ ਤੋਂ ਬਾਅਦ ਜੇ ਤਾਂ 1 ਮਿੰਟ ਜਾਂ 2 ਮਿੰਟ ਉਹਦੇ ਵਿੱਚ ਟਾਈਮ ਲੱਗਿਆ ਆ, ਉਹਦੇ ਤੋਂ ਬਾਅਦ ਤੁਸੀਂ ਉਹਨੂੰ ਬੰਦ ਕਰ ਦਿੱਤਾ ਤਾਂ ਠੀਕ ਆ। ਜੇ ਤੁਸੀਂ ਉਹਨੂੰ ਬੰਦ ਨਹੀਂ ਕਰਦੇ ਐਪ ਨੂੰ, ਤਾਂ ਉਹ ਸਿੱਧਾ 911 ਕਾਲ ਹੋ ਜਾਂਦਾ, ਜਿਹਦਾ ਮਤਲਬ ਇਹ ਆ ਕਿ ਉੱਥੋਂ ਐਮਰਜੈਂਸੀ ਦੇ ਵਿੱਚ ਉਹਨੂੰ ਆ ਕੇ ਵੀ ਜੇ ਨਸ਼ਾ ਜ਼ਿਆਦਾ ਹੋ ਗਿਆ ਤੇ ਬੇਸੁਰਤੀ ਹੋ ਗਿਆ, ਡਿੱਗ ਹੀ ਪਿਆ, ਕਿਉਂਕਿ ਉਹਦਾ ਓਵਰਡੋਜ਼ ਦਾ ਨਸ਼ਾ, ਉਹਦਾ ਜਿਹੜਾ ਇਫੈਕਟ ਆ ਉਸੇ ਵੇਲੇ ਹੀ ਹੋ ਜਾਣਾ ਹੈ। ਸੋ ਐਪਸ ਦੇ ਉੱਤੇ ਕਈ ਤਰੀਕੇ ਦੇ ਨਾਲ ਇਹ ਜਿਹੜੇ ਕੀਤੇ ਗਏ ਆ, ਪਰ ਜਿਹੜੀ ਓਵਰਡੋਜ਼ ਪ੍ਰੀਵੈਂਸ਼ਨ ਸਾਈਟ ਆ ਇੱਕ ਵਾਰੀ ਫੇਰ ਚਰਚਾ ਦੇ ਵਿੱਚ। ਅਗਲੀ ਗੱਲਬਾਤ ਰੈਂਟ ਬਾਰੇ ਆ। ਜਿਹੜੇ ਲੈਂਡਲੋਰਡ ਇਸ ਵੇਲੇ ਇਨਸੈਂਟਿਵ ਦੇ ਰਹੇ ਆ ਵੀ ਤੁਹਾਨੂੰ ਫ੍ਰੀ ਅਸੀਂ ਰੱਖ ਲਾਂਗੇ 2 ਮਹੀਨੇ, ਤੁਸੀਂ ਸਾਡੇ ਘਰ ਚ ਆ ਕੇ ਜਾਂ ਸਾਡੇ ਘਰ ਨੂੰ ਰੈਂਟ ਕਰ ਲਓ, ਰੈਂਟਰਸ ਨੂੰ ਆਪਣੇ ਵੱਲ ਖਿੱਚਣ ਲਈ ਖਾਸ ਕਰਕੇ ਉੱਥੇ ਆਪਣੇ ਟੋਰਾਂਟੋ ਦੇ ਵਿੱਚ 65% ਨਵੀਆਂ ਜਿਹੜੀਆਂ ਅਪਾਰਟਮੈਂਟ ਬਿਲਡਿੰਗਸ ਨੇ ਉਹ ਤੁਹਾਨੂੰ ਡੀਲ ਦੇ ਰਹੀਆਂ। ਜਿੰਨੀਆਂ ਪਿਛਲੇ ਸਾਲ ਦਿੰਦੀਆਂ ਸੀ, 35% ਉਹਦੇ ਨਾਲੋਂ ਵੱਧ ਗਈ। ਕੁਝ ਲੈਂਡਲੋਰਡ ਤਾਂ 1.5 ਤੋਂ 2 ਮਹੀਨੇ ਦਾ ਕਿਰਾਇਆ ਫ੍ਰੀ ਕਰ ਰਹੇ ਆ। ਰੈਂਟ ਥੱਲੇ ਜਾ ਰਹੇ, ਐਵਰੇਜ ਰੈਂਟ ਜਿਹੜਾ ਉਹ ਥੱਲੇ ਜਾ ਰਿਹਾ। ਜਦੋਂ ਤੁਸੀਂ ਉਹਦੇ ਵਿੱਚ ਫ੍ਰੀ ਰੈਂਟ ਆਫਰ ਮੰਨਦੇ ਆ, ਪਾ ਕੇ ਮੰਨਦੇ ਆ, ਤਾਂ ਰੀਅਲ ਕਾਸਟ ਜਿਹੜੀ ਆ ਉਹ 12% ਥੱਲੇ ਚਲੇ ਜਾਂਦੀ ਆ। ਰੈਂਟਰਸ ਲਈ ਇਸ ਵੇਲੇ ਬੈਸਟ ਟਾਈਮ ਆ। ਤੁਸੀਂ ਕਿਸੇ ਪੁਰਾਣਾ ਜ਼ਿਆਦਾ ਰੈਂਟ ਦੇ ਰਹੇ ਹੋ, ਆਲੇ ਦੁਆਲੇ ਨਿਗਾਹ ਮਾਰੋ ਤੇ ਤੁਹਾਡਾ ਰੈਂਟ ਘਟ ਸਕਦਾ, ਕਿਸੇ ਹੋਰ ਕੋਲ ਜਾ ਕੇ ਘੱਟ ਰੈਂਟ ਦੇ ਉੱਤੇ ਰਹਿ ਸਕਦੇ ਆ। ਅਪਾਰਟਮੈਂਟ ਬਹੁਤ ਅਵੇਲੇਬਲ ਹੋ ਗਿਆ, ਰੌਲਾ ਇੱਥੋਂ ਪਿਆ ਅਸਲ ਦੇ ਵਿੱਚ। 77% ਵਾਧਾ ਨਵੇਂ ਰੈਂਟਲ ਅਪਾਰਟਮੈਂਟਸ ਦੇ ਵਿੱਚ ਜਿਹੜੇ ਰੈਡੀ ਟੂ ਮੂਵ ਆ ਇਸ ਸਾਲ ਦੇ ਪਹਿਲੇ ਅੱਧ ਦੇ ਵਿੱਚ। ਅਸਲ ਸਮੱਸਿਆ ਉੱਥੋਂ ਸ਼ੁਰੂ ਹੋਈ। ਜਿਹੜੇ ਕੌਂਡੋ ਨੇ ਉਹ ਰੈਂਟ ਦੇ ਲਈ ਬਹੁਤ, ਜਿਹੜੇ ਨੰਬਰ ਆਫ ਕੌਂਡੋਜ਼ ਜਿਹੜੇ ਫਿਨਿਸ਼ਡ ਕੰਸਟਰਕਸ਼ਨ ਆ, ਸਾਰਾ ਕੁਝ ਹੋ ਚੁੱਕਾ ਆ। ਕੌਂਡੋ ਸੇਲ ਬਹੁਤ ਵੀਕ ਹੋਈ, ਆਪਾਂ ਸਾਰੇ ਜਾਣਦੇ ਹਾਂ। ਇਨਵੈਸਟਰ ਜਿਹੜੇ ਰੈਂਟ ਸੀਗੇ, ਦੂਜੇ ਸੀਗੇ, ਉਹ ਸਾਰਾ ਕੁਝ ਗੜਬੜ ਹੋ ਗਿਆ। ਕੌਂਡੋ ਦੀਆਂ ਕੀਮਤਾਂ ਬਹੁਤ ਥੱਲੇ ਆ ਰਹੀਆਂ। ਜਿਹੜੇ ਕੌਂਡੋ ਇੰਨੇ ਅਵੇਲੇਬਲ ਨੇ ਕਿ ਕੌਂਡੋ ਦੇ ਜਿਹੜੇ ਰੈਂਟ ਆ ਉਹ ਵੀ 4.5% ਥੱਲੇ ਆ ਗਏ, 3 ਸਾਲਾਂ ਦੇ ਵਿੱਚ ਸਭ ਤੋਂ ਘੱਟ। ਪਾਪੂਲੇਸ਼ਨ ਗਰੋਥ ਰੁਕ ਗਈ ਹੈ ਇਸ ਵੇਲੇ। ਪਾਪੂਲੇਸ਼ਨ ਬੂਮ ਜਿਹੜਾ 2022 2024 ਦੇ ਵਿੱਚ ਆਇਆ ਸੀ, ਕੈਨੇਡਾ ਦੀ ਪਾਪੂਲੇਸ਼ਨ ਸਲੋ ਹੋ ਗਈ ਕਿਉਂਕਿ ਪਾਪੂਲੇਸ਼ਨ ਬੇਸਿਕਲੀ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਸੀ। ਵੈਕੈਂਸੀ ਰੇਟ ਵੱਧ ਗਿਆ, ਜ਼ਿਆਦਾ ਯੂਨਿਟਸ ਜਿਹੜੇ ਖਾਲੀ ਨੇ। ਟੋਰਾਂਟੋ ਦੇ ਵਿੱਚ ਵੈਕੈਂਸੀ ਰੇਟ 3.2% ਆ ਔਰ 2% ਤੋਂ ਇਹ ਉੱਤੇ ਆ 1.2%। ਗ੍ਰੇਟਰ ਟੋਰਾਂਟੋ ਏਰੀਆ ਜੀਟੀਏ ਦੇ ਵਿੱਚ ਇਹ 4% ਆ, ਜਿਹੜਾ ਕਿਸੇ ਵੇਲੇ 2.8% ਹੁੰਦਾ ਸੀ। ਸੋ ਰੈਂਟ ਆਉਣ ਵਾਲੇ ਸਮੇਂ ਦੇ ਵਿੱਚ ਵੀ ਵਧਣਗੇ, ਪਰ ਇਸ ਵੇਲੇ ਕਿਉਂਕਿ ਕੌਂਡੋ ਬਣ ਜ਼ਿਆਦਾ ਗਏ, ਜ਼ਿਆਦਾ ਬਣਨ ਤੋਂ ਬਾਅਦ ਰਹਿਣ ਲਈ ਲੋਕਾਂ ਨੇ ਲਏ ਨਹੀਂ, ਡੀਲਾਂ ਕੰਪਲੀਟ ਨਹੀਂ ਹੋਈਆਂ।
ਤੇ ਹੁਣ ਉਹ ਰੈਂਟ ਤੇ ਚਾੜ੍ਹੇ ਜਾ ਰਹੇ ਆ। ਰੈਂਟ ਤੇ ਉਹ ਚੜ੍ਹ ਨਹੀਂ ਰਹੇ ਕਿਉਂਕਿ ਬਾਹਰੋਂ ਸਟੂਡੈਂਟ ਕੱਟ ਲੱਗ ਗਿਆ, ਸਾਰੀ ਇਮੀਗ੍ਰੇਸ਼ਨ ਜਿਹੜੀ ਆ ਘਟ ਗਈ ਤੇ ਹੁਣ ਜਿਹੜੇ ਮਾਲਕ ਨੇ ਉਹ 1.5 ਤੋਂ 2 ਮਹੀਨੇ ਦਾ ਰੈਂਟ ਫ੍ਰੀ ਦੇ ਰਹੇ ਆ, ਆਫਰ ਕਰ ਰਹੇ ਆ ਤਰ੍ਹਾਂ ਤਰ੍ਹਾਂ ਦੀਆਂ ਸਕੀਮਾਂ ਕਿ ਸਾਡੇ ਕੋਲ ਆ ਕੇ ਰਹਿਣ ਲੱਗ ਜਾਓ, ਅਸੀਂ ਇਹਨਾਂ ਰੈਂਟ ਜਿਹੜਾ ਉਹ ਘੱਟ ਕਰ ਲਵਾਂਗੇ। ਰੈਂਟਰਸ ਦੇ ਲਈ ਇਸ ਵੇਲੇ ਬਹੁਤ ਵਧੀਆ ਸਮਾਂ ਹੈ। ਜੇ ਤੁਸੀਂ ਕੰਟਰੈਕਟ ਦੇ ਵਿੱਚ ਕਿਤੇ ਨਿਕਲਣਾ ਚਾਹੁੰਦੇ ਹੋ, ਆਲੇ ਦੁਆਲੇ ਆਪਣੀ ਨਿਗਾਹ ਮਾਰ ਕੇ, ਖਾਸ ਤੌਰ ਦੇ ਉੱਤੇ ਜਿਹੜੇ ਕੌਂਡੋ ਨੇ ਉਹਨਾਂ ਦੇ ਰੈਂਟ ਜਿਹੜੇ ਨੇ ਉਹ ਕਾਫੀ ਥੱਲੇ ਆਏ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।